ਪਟਵਾਰੀਆਂ ਦੀ ਭਰਤੀ ਕਰਨੀ ਹੈ, ਨੌਜਵਾਨਾਂ ਦੇ ਹੱਥ ਵਿੱਚ ਕਲਮ ਫੜਾਵਾਂਗੇ, ਪਰ ਜਿਹੜਾ ਕਿ ਇਸ਼ਤਿਹਾਰ ਦਿੱਤਾ ਸੀ ਉਹ ਬਿਲਕੁਲ ਇਸ ਦੇ ਉਲਟ ਹੈ।
ਕਿ ਸਰਕਾਰ ਜਿਸ ਤਰ੍ਹਾਂ ਹੀ ਸੱਤਾ ਦੇ ਵਿੱਚ ਆਈ ਸੀ ਤਾਂ ਸਭ ਤੋਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਨੌਜਵਾਨਾਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਅਸੀਂ ਵੱਡੇ ਪੱਧਰ ਤੇ ਕੰਮ ਕਰਾਂਗੇ।
ਸਰਕਾਰ ਨੇ ਬੇਸ਼ੱਕ ਕਿਹਾ ਸੀ ਕਿ ਬੇਰੁਜ਼ਗਾਰ ਨੌਜਵਾਨਾਂ ਨੂੰ ਹੀ ਅਸੀਂ ਕਲਮ ਫੜਾਵਾਂਗੇ, ਫਿਰ ਉਹਦੀ ਨਲਾਇਕੀ ਨਜ਼ਰ ਆਉਂਦੀ ਪਈ।
ਤੇ ਵਾਧੂ ਜਿਹੜਾ ਚਾਰਜ ਵਾ ਸਾਨੂੰ ਦੇ ਦਿੱਤਾ ਗਿਆ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਹੜਤਾਲ ਦੀ ਗੱਲ ਕੀਤੀ ਜਾਵੇ, ਆਪਣੀਆਂ ਮੰਗਾਂ ਦੀ ਗੱਲ ਕੀਤੀ ਜਾਵੇ।
ਕਿ G20 ਸੰਮੇਲਨ ਹੋਣ ਵਾਲਾ ਹੈ, ਉਹਦੀ ਤਿਆਰੀਆਂ ਜਿਵੇਂ ਸ਼ੁਰੂ ਹੋ ਚੁੱਕੇ ਨੇ, ਗੈਸਟ ਵੀ ਆਉਣੇ ਸ਼ੁਰੂ ਹੋ ਗਏ ਨੇ, ਪਰ ਇਹ ਮੁਕੰਮਲ ਕੀ ਕੁਝ ਹੋਣ ਵਾਲਾ ਹੈ ਇਸ ਸੰਮੇਲਨ ਨੂੰ ਲੈ ਕੇ?
ਪਹਿਲਾਂ ਦੁਵੱਲੀ ਮੀਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਜੋ ਕੱਲ ਮੇਨ ਬੈਠਕਾਂ ਹੋਣੀਆਂ ਨੇ, ਦੁਵੱਲੀ ਗੱਲਬਾਤ ਹੋਵੇ। 9 ਤੇ 10 ਤਰੀਕ ਨੂੰ ਜਿਹੜੇ ਸਾਰੇ ਦੇਸ਼ਾਂ ਦੇ ਜਿਹੜੇ ਮੁੱਖ ਦੇਸ਼ ਬੁਲਾਏ ਹੋਏ ਨੇ, G20 ਦੇ ਵਿੱਚ ਆਉਂਦੇ ਨੇ, ਉਹ ਆਉਣਗੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਲੈ ਕੇ। ਗੱਲਬਾਤ ਕਰਾਂਗੇ ਅੱਜ ਦੇ ਭਖਦੇ ਮੁੱਦਿਆਂ ਤੇ, ਜਿਵੇਂ ਕਿ ਪਟਵਾਰੀਆਂ ਦਾ ਮੁੱਦਾ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਗਰਮਾ ਗਿਆ ਹੈ, ਕਿਉਂਕਿ ਜਿੱਥੇ ਇੱਕ ਪਾਸੇ Punjab ਸਰਕਾਰ ਨੇ ਗੱਲ ਆਖੀ ਸੀ ਕਿ ਅਸੀਂ ਪਟਵਾਰੀਆਂ ਦੀ ਭਰਤੀ ਕਰਨੀ ਹੈ, ਨੌਜਵਾਨਾਂ ਦੇ ਹੱਥ ਵਿੱਚ ਕਲਮ ਫੜਾਵਾਂਗੇ, ਪਰ ਜਿਹੜਾ ਕਿ ਇਸ਼ਤਿਹਾਰ ਦਿੱਤਾ ਸੀ ਉਹ ਬਿਲਕੁਲ ਇਸ ਦੇ ਉਲਟ ਹੈ। ਜੀ ਨਰਿੰਦਰ ਜੀ, ਗੱਲ ਬਿਲਕੁਲ ਸਹੀ ਹੈ ਕਿ ਕਿਤੇ ਨਾ ਜਿਹੜੀ ਪਟਵਾਰੀਆਂ ਦੀ ਭਰਤੀ ਨੂੰ ਲੈ ਕੇ ਮੁੱਦਾ ਜਿਹੜਾ ਹੋਰ ਗਰਮਾ ਗਿਆ, ਤੇ ਕੀ ਅਸਲ ਵਿੱਚ ਮਾਜਰਾ ਕੀ ਹੈ?
ਦੇਖੋ, ਜਿਵੇਂ ਕਿ ਸਰਕਾਰ ਜਿਸ ਤਰ੍ਹਾਂ ਹੀ ਸੱਤਾ ਦੇ ਵਿੱਚ ਆਈ ਸੀ ਤਾਂ ਸਭ ਤੋਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਨੌਜਵਾਨਾਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਅਸੀਂ ਵੱਡੇ ਪੱਧਰ ਤੇ ਕੰਮ ਕਰਾਂਗੇ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਲਗਾਤਾਰ ਸਰਕਾਰ ਦੇ ਆਉਣ ਤੋਂ ਬਾਅਦ ਨਿਯੁਕਤੀ ਪੱਤਰ ਜਿਹੜੇ ਬਹੁਤ ਵੱਡੇ ਪੱਧਰ ਤੇ ਵੰਡੇ ਗਏ ਨੇ। ਪਰ ਜੇਕਰ ਪਟਵਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣੀਆਂ ਕਿ ਪਟਵਾਰੀਆਂ ਦੇ ਵੱਲੋਂ ਨੌਕਰੀ ਛੱਡ ਦਿੱਤੀ ਗਈ ਹੈ, ਉਸ ਤੋਂ ਬਾਅਦ ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਆ ਗਿਆ ਕਿ ਪਟਵਾਰੀਆਂ ਦੇ ਵੱਲੋਂ ਜੇ ਕੰਮ ਛੱਡ ਦਿੱਤਾ ਤਾਂ ਸਾਡਾ ਕੰਮ ਕਿਵੇਂ ਹੋਵੇਗਾ। ਤੇ ਦੂਸਰੇ ਪਾਸੇ ਲੋਕ ਇਹ ਵੀ ਕਹਿਣ ਲੱਗ ਪਏ ਸੀ ਕਿ ਜੇਕਰ ਪਟਵਾਰੀ, ਜਿਹੜੇ ਪਟਵਾਰੀ ਅਸਲ ਦੇ ਵਿੱਚ ਪਹਿਲੀ ਸਟੇਜ ਹੁੰਦੀ ਹੈ ਕਿ ਇਸ ਅਫਸਰੀ ਤੋਂ ਉੱਪਰ ਜਦੋਂ ਜਾਂਦੇ ਆ ਬੰਦੇ, ਤਾਂ ਪਟਵਾਰੀ ਜੇਕਰ ਨੌਜਵਾਨ ਲੱਗਦੇ ਨੇ ਤਾਂ ਜੇ ਉਹੀ ਨੌਕਰੀ ਛੱਡ ਗਏ ਤਾਂ ਬਾਕੀ ਨੌਜਵਾਨਾਂ ਦਾ ਕੀ ਬਣੂਗਾ? ਭਾਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜੋ ਗੱਲ ਕੀਤੀ ਗਈ ਸੀ ਕਿ ਅਸੀਂ ਜਿਹੜੇ ਕਲਮ ਛੱਡਣਗੇ ਤਾਂ ਸਾਡੇ ਕੋਲ ਨੌਜਵਾਨ ਕਲਮ ਫੜਨ ਵਾਲੇ ਵੀ ਹੈਗੇ ਨੇ, ਪਰ ਇਸ ਸਭ ਦੇ ਵਿੱਚ ਜੇਕਰ ਮੈਂ ਗੱਲ ਆਖਾਂ ਕਿ 17 ਪਟਵਾਰੀ ਜਿਹੜੇ ਕਿ ਜਲੰਧਰ ਦੇ, ਦੋ ਪਟਵਾਰੀ ਜਿਹੜੇ ਕਿ ਅੰਮ੍ਰਿਤਸਰ ਦੇ ਵੱਲੋਂ, ਉਹਨਾਂ ਦੇ ਵੱਲੋਂ ਆਪਣੀ ਨੌਕਰੀ ਛੱਡੀ ਗਈ। ਪਰ ਇਸ ਸਭ ਦੇ ਵਿੱਚੋਂ ਮੇਨ ਤੱਥ ਵਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਸੁਰਖੀਆਂ ਪੜ੍ਹ ਲੈਂਦੇ ਆ, ਪਰ ਜਿਹੜਾ ਮੇਨ ਤੱਥ ਇਹ ਹੈ ਕਿ ਇਹਨਾਂ ਪਟਵਾਰੀ ਜਿਹੜੇ, ਉਹ ਪਟਵਾਰੀ ਜਿਨ੍ਹਾਂ ਦੇ ਵੱਲੋਂ ਨੌਕਰੀ ਛੱਡੀ ਗਈ ਸੀ, ਉਹ ਪਟਵਾਰੀ ਜਨਾਬ ਜਿਹੜੇ ਠੇਕੇ ਤੇ ਰੱਖੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਆਪਣੀ ਨੌਕਰੀ ਪਹਿਲਾਂ ਪੂਰੀ ਕਰ ਲਈ ਗਈ ਸੀ, ਰਿਟਾਇਰਮੈਂਟ ਹੋ ਗਈ ਸੀ, ਰਿਟਾਇਰਮੈਂਟ ਲੈ ਲਈ ਸੀ, ਉਹਨਾਂ ਤੋਂ ਬਾਅਦ 65 ਸਾਲ ਤੋਂ ਘੱਟ ਦੀ ਉਮਰ ਦੇ ਜਿਹੜੇ ਕਿ ਸਰਕਾਰ ਦੇ ਵੱਲੋਂ ਇਸ਼ਤਿਹਾਰ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਠੇਕੇ ਤੇ ਰੱਖੇ ਜਾਂਦੇ ਨੇ ਪਟਵਾਰੀ। ਉਹ ਪਟਵਾਰੀ ਸਨ ਜਿਨ੍ਹਾਂ ਦੇ ਵੱਲੋਂ ਕਿ ਆਪਣਾ ਜਿਹੜਾ ਚਾਰਜ ਵਾ ਜਾਂ ਇਹ ਆਪਣੀ ਨੌਕਰੀ ਹੈ ਉਹ ਛੱਡੀ ਗਈ ਸੀ।
ਪਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ ਕਿ ਸਰਕਾਰ ਨੇ ਬੇਸ਼ੱਕ ਕਿਹਾ ਸੀ ਕਿ ਬੇਰੁਜ਼ਗਾਰ ਨੌਜਵਾਨਾਂ ਨੂੰ ਹੀ ਅਸੀਂ ਕਲਮ ਫੜਾਵਾਂਗੇ, ਫਿਰ ਉਹਦੀ ਨਲਾਇਕੀ ਨਜ਼ਰ ਆਉਂਦੀ ਪਈ ਕਿ ਫਿਰ ਉਹੀ ਜਿਹੜੇ ਐਕਸਪੀਰੀਅੰਸ, ਜਿਹੜੇ ਰਿਟਾਇਰ ਹੋਏ, ਉਹ ਉਹਨਾਂ ਨੂੰ ਹੀ ਅਟੈਂਡ ਕਰੀ
ਦੇਖੋ, ਜੇਕਰ ਅਸੀਂ ਇੱਕ ਆਮ ਮੁਲਾਜ਼ਮ ਦੀ ਤਰ੍ਹਾਂ ਗੱਲ ਕਰਾਂਗੇ ਤਾਂ ਤੁਸੀਂ ਦਰਸ਼ਕ ਵੀ ਕਿਤੇ ਨਾ ਕਿਤੇ ਜੌਬ ਕਰਦੇ ਆ, ਕਿਤੇ ਨਾ ਕਿਤੇ ਕੰਮ ਕਰਦੇ ਆ।
ਜਦੋਂ ਤੁਹਾਡੇ ਕੋਲੇ ਇੱਕ ਐਕਸਟਰਾ ਚਾਰਜ ਕੰਮ ਦਾ ਮਿਲ ਜਾਂਦਾ ਹੈ, ਸਰਕਲ ਵੱਧ ਜਾਂਦਾ ਹੈ, ਪਟਵਾਰੀ ਦੀ ਭਾਸ਼ਾ ਦੇ ਵਿੱਚ ਕਹਿੰਦੇ ਨੇ ਕਿ ਸਰਕਲ ਵਧਾ ਦਿੱਤਾ ਗਿਆ ਹੈ, ਹੋਰ ਵੀ ਨਾਲ ਏਰੀਆਜ਼ ਡਿਵਾਈਡ ਹੋ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਉਹ ਆਪਣੇ ਆਪ ਦੇ ਵਿੱਚ ਇਹ ਮੰਨਦੇ ਆ ਕਿ ਸਾਨੂੰ ਇੱਕ ਤਾਂ ਪਹਿਲਾਂ ਹੀ ਠੇਕੇ ਤੇ ਰੱਖੇ ਹੋਏ ਆ, ਜਿਹੜਾ ਠੇਕੇ ਦੇ ਵਿੱਚ ਇਸ ਤਰ੍ਹਾਂ ਹੁੰਦਾ ਜਿਹੜੀ ਲਾਸਟ ਤਨਖਾਹ ਜਿਹੜੀ ਹੁੰਦੀ ਹੈ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਪੈਸੇ ਮਿਲ ਜਾਂਦੇ ਆ।
ਬਿਲਕੁਲ
ਤੇ ਜੇਕਰ ਆਪਣੇ ਆਪ ਦੇ ਵਿੱਚ ਉਹ ਇਹ ਬੋਝ ਸਮਝਣ ਲੱਗ ਜਾਂਦੇ ਆ ਕਿ ਇੱਕ ਪਾਸੇ ਤਾਂ ਅਸਾਮੀਆਂ ਖਾਲੀ ਪਈਆਂ ਨੇ, ਦੂਸਰੇ ਪਾਸੇ ਵਾਧੂ ਜਿਹੜਾ ਚਾਰਜ ਵਾ ਸਾਨੂੰ ਦੇ ਦਿੱਤਾ ਗਿਆ।
ਬਿਲਕੁਲ
ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਹੜਤਾਲ ਦੀ ਗੱਲ ਕੀਤੀ ਜਾਵੇ, ਆਪਣੀਆਂ ਮੰਗਾਂ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਲਗਾਤਾਰ ਪਿਛਲੇ ਸਮੇਂ ਦੇਖਿਆ ਗਿਆ ਕਿ ਪਿਛਲੇ ਹਫ਼ਤੇ ਇਹ ਪਟਵਾਰੀਆਂ ਦਾ ਮੁੱਦਾ ਗਰਮਾਇਆ ਹੋਇਆ ਸੀ, ਕਲਮ ਛੋੜ ਹੜਤਾਲ ਦੀ ਗੱਲ ਕੀਤੀ ਗਈ ਸੀ।
ਜੀ ਬਿਲਕੁਲ ਜੀ
ਉਸ ਤੋਂ ਬਾਅਦ ਜਦੋਂ ਭਗਵੰਤ ਸਿੰਘ ਮਾਨ Punjab ਦੇ ਮੁੱਖ ਮੰਤਰੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੇਕਰ ਤੁਸੀਂ ਕਲਮ ਛੋੜ ਦੀ ਗੱਲ ਕਰੋਗੇ ਤਾਂ ਅਸੀਂ ਤੁਹਾਨੂੰ, ਸਾਡੇ ਕੋਲੋਂ ਨੌਜਵਾਨੀ ਵੀ ਹੈਗੀ ਜਿਹੜੀ ਕਲਮ ਫੜਨ ਨੂੰ ਤਿਆਰ ਵਾ।
ਜੀ ਵੀ
ਪਰ ਇਸ ਸਭ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਇਸ਼ਤਿਹਾਰ ਜਾਰੀ ਹੁੰਦਾ ਪ੍ਰਸ਼ਾਸਨ ਦੇ ਵੱਲੋਂ, ਜਿਸ ਦੇ ਵਿੱਚ ਇੱਕ ਵਾਰ ਫਿਰ ਤੋਂ ਪਟਵਾਰੀਆਂ ਦੀਆਂ ਅਸਾਮੀਆਂ ਨੂੰ ਲੈ ਕੇ ਮੰਗ ਪੱਤਰ, ਬਿਨੈ ਪੱਤਰ ਲਿਆਂਦਾ ਗਿਆ, ਜਿਸ ਦੇ ਵਿੱਚ ਜੋ ਮੇਨ ਗੱਲ ਬਣੀ ਹੈ, ਜਿਸ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਸਰਕਾਰ ਇਹ ਕੀ ਕਰਦੀ ਪਈ ਹੈ।
ਜੀ ਬਿਲਕੁਲ
ਕਿਉਂ ਜਿਵੇਂ ਤੁਸੀਂ ਕਿਹਾ ਹੈ ਕਿ ਸਰਕਾਰ ਦੀ ਨਲਾਇਕੀ ਜਾਂ ਫਿਰ ਸਰਕਾਰ ਦਾ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ।
ਬਿਲਕੁਲ ਜੀ
ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲੇ ਨੌਜਵਾਨੀ ਹੈ ਕੰਮ ਕਰਨ ਨੂੰ ਲੈ ਕੇ, ਪਰ ਦੂਸਰੇ ਪਾਸੇ ਉਸ ਇਸ਼ਤਿਹਾਰ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਜਿਹੜੇ ਮੁਲਾਜ਼ਮ ਰਿਟਾਇਰ ਹੋ ਗਏ ਨੇ ਉਹਨਾਂ ਨੂੰ ਠੇਕੇ ਤੇ ਰੱਖਿਆ ਜਾਊਗਾ, ਉਹਨਾਂ ਦੀ ਤਨਖਾਹ ਦੇ ਹਿਸਾਬ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਕੁਝ ਅਸਾਮੀਆਂ ਨੂੰ ਮੰਗਣ ਦੀ ਗੱਲ ਕੀਤੀ ਗਈ ਸੀ ਉੱਥੇ ਜਾਣ।
ਜੀ ਬਿਲਕੁਲ ਬਿਲਕੁਲ
ਇਸ ਕਰਕੇ ਲੋਕਾਂ ਨੇ ਸਵਾਲ ਚੁੱਕੇ, ਤੁਸੀਂ ਇੱਕ ਵਾਰ ਫੇਰ ਤੋਂ ਉਹਨਾਂ ਨੂੰ ਰੱਖ ਰਹੇ ਹੋ ਜਿਹੜੇ ਕਿ ਪਹਿਲਾਂ ਹੀ ਸੇਵਾ ਮੁਕਤੀ ਚਲੇ ਗਏ ਨੇ, ਤੁਸੀਂ ਨੌਜਵਾਨਾਂ ਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੇ?
ਜੀ
ਪਰ ਇਸ ਸਭ ਦੇ ਵਿੱਚ ਭਾਵੇਂ ਕਿ ਅੱਜ ਇੱਕ ਵਾਰ ਫਿਰ ਤੋਂ ਨਿਯੁਕਤੀਆਂ ਮਿਲੀਆਂ ਨੇ, 10 ਪਟਵਾਰੀਆਂ ਦੀ ਨਵੀਂ ਨਿਯੁਕਤੀਆਂ ਮਿਲੀਆਂ ਨੇ, ਪਰ ਇਸ ਸਭ ਦੇ ਵਿੱਚ ਹੁਣ ਇਹ ਦੇਖਣਾ ਹੋਵੇਗਾ ਕਿ ਇੱਕ ਪਾਸੇ ਕਿ ਹੁਣ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਹੈ, ਪਰ ਦੂਸਰੇ ਪਾਸੇ ਕੁਝ ਅਸਾਮੀਆਂ ਆਉਂਦੀਆਂ ਨੇ, ਭਾਵੇਂ Punjab ਸਰਕਾਰ ਦੀ ਗੱਲ ਕੀਤੀ ਜਾਵੇ, ਭਾਵੇਂ ਸੈਂਟਰ ਸਰਕਾਰ ਦੀ ਗੱਲ ਕੀਤੀ ਜਾਵੇ, ਹਾਲਾਤ ਇਹ ਬਣੇ ਹੋਏ ਨੇ ਬੇਰੁਜ਼ਗਾਰੀ ਦੇ।
ਜੀ ਜੀ ਜੀ
ਜੇਕਰ ਅਸਾਮੀਆਂ ਸਿਰਫ ਮਹਿਜ਼ ਤੁਸੀਂ ਲਾ ਲਓ 300 ਅਸਾਮੀਆਂ ਆਈਆਂ ਤਾਂ 3 ਲੱਖ ਬੰਦਾ ਪੇਪਰ ਦੇਣ ਜਾਂਦਾ।
ਬੇਰੁਜ਼ਗਾਰੀ
ਇਹ ਸਿਰਫ Punjab ਦੀ ਗੱਲ ਨਹੀਂ, Punjab ਤੋਂ ਬਾਹਰ ਵੀ ਹਾਲਾਤ ਇਸ ਤਰ੍ਹਾਂ ਦੇ ਬਣਦੇ ਪਏ ਨੇ।
ਬਿਲਕੁਲ
ਪਰ ਇਹਨਾਂ ਹਾਲਾਤਾਂ ਨੂੰ ਨਜਿੱਠਣ ਦੇ ਲਈ ਸਰਕਾਰ ਕੀ ਕੰਮ ਕਰਦੀ ਪਈ ਹੈ? ਕੀ ਸਰਕਾਰ ਇਸ ਤਰ੍ਹਾਂ ਦਾ ਕੋਈ ਕਦਮ ਚੁੱਕਦੀ ਪਈ ਹੈ ਕਿ ਅਸਾਮੀਆਂ ਵੀ ਜਿਹੜੀਆਂ ਜੇ 300 ਅਸਾਮੀਆਂ ਵਾ ਤਾਂ ਉਸ ਦੇ ਲਈ ਨੌਜਵਾਨ ਜਿਹੜੇ ਆ ਉਹਨਾਂ ਨੂੰ ਜਿਹੜੇ ਭਰਦੇ ਨੇ ਪੱਤਰ, ਕੋਈ ਉਹਨਾਂ ਨੂੰ ਸ਼ਰਤ ਇਹੋ ਜਿਹੀ ਰੱਖ ਦਿੱਤੀ ਜਾਵੇ ਕਿ ਪਹਿਲਾਂ ਹੀ ਉਹ ਓਨੇ ਕੁ ਸੌਰਟ ਹੋ ਜਾਣ ਕਿ ਜਿਹੜੇ ਕਿ 70% ਨੰਬਰ ਲਿੱਤੇ ਹੋਏ ਆ ਜਾਂ ਇਸ ਤੋਂ ਵੱਧ ਜਿਨ੍ਹਾਂ ਕੋਲੇ ਪਟਵਾਰੀਆਂ ਦੇ ਜੋ ਪਹਿਲੀਆਂ ਕੁਝ ਜਿਹੜੇ ਕਿ ਗੁਣ ਹੁੰਦੇ ਨੇ ਵੀ ਆਹ ਚੀਜ਼ਾਂ ਆਉਂਦੀਆਂ ਨੇ, ਇਹ ਸ਼ਰਤਾਂ ਪੂਰੀਆਂ ਹੋਣ ਤਾਂ ਕਿ ਉਹ ਸਿਲੈਕਸ਼ਨ ਘੱਟ ਜਾਵੇ, ਉਹ ਜਿਹੜੀ ਭੀੜ ਹੋ ਜਾਂਦੀ ਹੈ।
ਬਿਲਕੁਲ ਹੂੰ ਉਹਨੇ ਜੀ ਹਾਂਜੀ
ਕਿਉਂ ਭੀੜ ਇਸ ਕਰਕੇ ਮੈਂ ਜ਼ਿਕਰ ਕਰਦਾ ਹਾਂ, ਭਾਵੇਂ ਕਿ Punjab ਦੇ ਵਿੱਚ ਹਰੇਕ ਬੱਚੇ ਨੂੰ, ਭਾਵੇਂ ਉਹ ਭਰਾ ਵਾ, ਭਾਵੇਂ ਉਹ ਭੈਣ ਵਾ, ਭਾਵੇਂ ਕੋਈ ਵੀ ਆ, ਨੌਕਰੀ ਦੀ ਲੋੜ ਹੈ। ਪਰ ਜਦੋਂ ਅਸੀਂ ਕਿਉਂਕਿ ਪੱਤਰਕਾਰਤਾ ਦੇ ਹਿਸਾਬ ਦੇ ਨਾਲ ਗੱਲ ਕਰਦੇ ਹਾਂ ਕਿ ਅਸੀਂ ਖਬਰਾਂ ਉਹ ਨਸ਼ਰ ਕਰਦੇ ਹਾਂ ਕਿ ਬੱਸਾਂ ਦੀਆਂ ਬੱਸਾਂ ਭਰੀਆਂ ਜਾਂਦੀਆਂ, ਬੱਸਾਂ ਦੇ ਉੱਪਰ ਵੀ ਸਟੂਡੈਂਟ ਬੈਠਾ, ਬੱਸਾਂ ਦੇ ਵਿੱਚ ਵੀ ਸਾਡੀਆਂ ਭੈਣਾਂ ਜਿਹੜੀਆਂ ਕਿ ਉਹ ਰੁਲਦੀਆਂ ਜਾਂਦੀਆਂ ਨੇ ਕਿ ਕੁਝ ਅਸਾਮੀਆਂ ਦੇ ਲਈ।
ਜੀ ਬਿਲਕੁਲ
ਉਦੋਂ ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹ ਵੱਜਦਾ ਵਾ ਦੇਖਣ ਵਾਲੇ ਦੇ ਵੀ, ਭਾਵੇਂ ਸਾਡੇ ਦਰਸ਼ਕ ਨੇ, ਭਾਵੇਂ ਕਿ ਅਸੀਂ ਪੱਤਰਕਾਰ ਦੇ ਹਿਸਾਬ ਦੇ ਨਾਲ, ਕਿ ਕੁਝ ਅਸਾਮੀਆਂ ਦੇ ਲਈ ਜੇਕਰ ਇੰਨੇ ਮਾੜੇ ਹਾਲਾਤ ਬਣਦੇ ਨੇ ਤਾਂ ਸਰਕਾਰ ਇਸ ਤੇ ਕੰਮ ਕਿਉਂ ਨਹੀਂ ਕਰਦੀ ਪਈ।
ਜੀ
ਦੂਸਰੀ ਗੱਲ, ਜੇਕਰ ਗੱਲ ਕੀਤੀ ਜਾਵੇ ਜਦੋਂ ਅਜਿਹੇ ਪੇਪਰਸ ਵੀ ਆਉਂਦੇ ਨੇ ਤਾਂ ਸਰਕਾਰ ਹਮੇਸ਼ਾ, ਜੇਕਰ ਬੰਦਾ ਜਲੰਧਰ ਦਾ ਵਾ ਤਾਂ ਉਸ ਨੂੰ ਫਰੀਦਕੋਟ ਪੇਪਰ ਦੇਣ ਲਈ ਜਾਣਾ ਪੈਂਦਾ ਜਾਂ ਮੋਹਾਲੀ ਦੇਣ ਲਈ ਜਾਣਾ ਪੈਂਦਾ।
ਬਿਲਕੁਲ
ਇਸ ਦਾ ਕੋਈ ਅਲਟਰਨੇਟਿਵ ਲੱਭਣਾ ਚਾਹੀਦਾ ਵਾ।
ਲੱਭਣਾ ਚਾਹੀਦਾ ਹੈ। ਬਿਲਕੁਲ ਬਿਲਕੁਲ ਨਰਿੰਦਰ ਜੀ, ਤੁਸੀਂ ਬਹੁਤ ਸਹੀ ਦੱਸਿਆ ਹੈ।
ਜੀ।
ਤੇ ਗੱਲ ਹੁਣ ਜਿਹੜੀ ਕਰ ਲੈਂਦੇ ਅਸੀਂ G20 ਸੰਮੇਲਨ ਦੀ ਦੂਜੇ ਪਾਸੇ ਦੀ, ਠੀਕ ਹੈ, ਕਿ G20 ਸੰਮੇਲਨ ਹੋਣ ਵਾਲਾ ਹੈ, ਉਹਦੀ ਤਿਆਰੀਆਂ ਜਿਵੇਂ ਸ਼ੁਰੂ ਹੋ ਚੁੱਕੇ ਨੇ, ਗੈਸਟ ਵੀ ਆਉਣੇ ਸ਼ੁਰੂ ਹੋ ਗਏ ਨੇ, ਪਰ ਇਹ ਮੁਕੰਮਲ ਕੀ ਕੁਝ ਹੋਣ ਵਾਲਾ ਹੈ ਇਸ ਸੰਮੇਲਨ ਨੂੰ ਲੈ ਕੇ?
ਹੂੰ ਜੀ ਹੂੰ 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 ਜੀ ਹੂੰ। ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਾਡੇ ਦੇਸ਼ ਦੇ ਲਈ ਇੱਕ ਬਹੁਤ ਹੀ ਇੱਕ ਮਾਣ ਵਾਲਾ ਮੌਕਾ ਬਣਿਆ ਹੋਇਆ, ਭਾਵੇਂ ਕਿ ਕੁਝ ਜਥੇਬੰਦੀਆਂ ਦੇ ਵੱਲੋਂ Punjab ਦੇ ਨਾਲ ਨਾਲ ਹੋਰ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਮਾਣ ਵਾਲੀ ਗੱਲ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਜਿਹੜੇ ਪੂਰੀ ਦੁਨੀਆ ਦੇ ਵਿੱਚ ਪ੍ਰਮੁੱਖ ਦੇਸ਼ ਹੁੰਦੇ ਨੇ G20 ਸੰਮੇਲਨ ਦੇ ਵਿੱਚ ਹਿੱਸਾ ਲੈਂਦੇ ਨੇ।
ਜੀ ਜੀ
ਸਭ ਤੋਂ ਵੱਡੀ ਗੱਲ, ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਸ਼ਕਤੀ ਮੰਨਿਆ ਜਾਂਦਾ ਅਮਰੀਕਾ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਜੋ ਬਾਈਡਨ ਵਾ ਉਹ ਪਹੁੰਚ ਚੁੱਕੇ ਨੇ, ਸ਼ੁੱਕਰਵਾਰ ਨੂੰ ਪਹੁੰਚ ਚੁੱਕੇ ਨੇ।
ਬਿਲਕੁਲ ਬਿਲਕੁਲ, ਉਹ ਵੀ ਪਹੁੰਚ ਚੁੱਕੇ ਨੇ।
ਉਸ ਤੋਂ ਬਾਅਦ ਪਹਿਲਾਂ ਦੁਵੱਲੀ ਮੀਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਜੋ ਕੱਲ੍ਹ ਮੇਨ ਬੈਠਕਾਂ ਹੋਣੀਆਂ ਨੇ, ਦੁਵੱਲੀ ਗੱਲਬਾਤ ਹੋਵੇਗੀ, ਉਸ ਤੋਂ ਬਾਅਦ ਜਿਹੜੀ ਮੇਨ ਬੈਠਕਾਂ 9 ਤੇ 10 ਤਰੀਕ ਨੂੰ ਜਿਹੜੇ ਸਾਰੇ ਦੇਸ਼ਾਂ ਦੇ ਜਿਹੜੇ ਮੁੱਖ ਦੇਸ਼ ਬੁਲਾਏ ਹੋਏ ਨੇ G20 ਦੇ ਵਿੱਚ ਆਉਂਦੇ ਨੇ, ਉਹ ਆਉਣਗੇ, ਰਾਸ਼ਟਰਪਤੀ ਆਉਣਗੇ, ਮੁੱਖ ਮਹਿਮਾਨ ਆਉਣਗੇ, ਗੱਲਾਂ ਬਾਤਾਂ ਹੋਣਗੀਆਂ, ਜਿਸ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਬਣਿਆ ਹੋਇਆ ਕਿ ਜੋ ਇਸ ਵਾਰ ਭਾਰਤ ਦੇ ਵਿੱਚ G20 ਸੰਮੇਲਨ ਸਾਲਾਨਾ ਜੋ ਹੁੰਦਾ ਹੈ ਉਹ ਹੁੰਦਾ ਪਿਆ, ਨਜ਼ਰਾਂ ਬਣੀਆਂ ਹੋਈਆਂ ਨੇ।
ਜੀ ਹੂੰ ਜੀ ਬਿਲ
ਜੇਕਰ ਜੋ ਬਾਈਡਨ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਉਹਨਾਂ ਦੀ ਇੱਕ ਸੁਰੱਖਿਆ ਨੂੰ ਲੈ ਕੇ ਜੇ ਤੁਸੀਂ ਇਸ ਤਰ੍ਹਾਂ ਮੰਨ ਕੇ ਚੱਲੋਗੇ ਕਿ 1 ਘੰਟੇ ਦੀ ਸੁਰੱਖਿਆ ਦੇ ਲਈ ਤੁਸੀਂ ਜੇ 2 ਲੱਖ ਜਾਂ 10 ਲੱਖ ਦੀ ਗੱਲ ਕਰੋਗੇ ਤਾਂ ਕੋਈ ਸ਼ੱਕ ਨਹੀਂ ਹੈ ਕਿ 1 ਘੰਟੇ ਦੀ ਸੁਰੱਖਿਆ ਦੇ ਵਿੱਚ ਇੰਨਾ ਪੈਸਾ ਖਰਚ ਹੋਵੇਗਾ। ਭਾਵੇਂ Punjab ਦੀ ਦੇਸ਼ ਦੀ ਆਰਮੀ ਦੀ ਗੱਲ ਹੋਵੇ ਜਾਂ ਦੇਸ਼ ਦੀ ਸੁਰੱਖਿਆ ਏਜੰਸੀਆਂ ਦੀ ਗੱਲ ਹੋਵੇ ਜਾਂ ਫਿਰ ਜੇਕਰ USA ਦੀ ਗੱਲ ਕੀਤੀ ਜਾਵੇ, CIA ਦੀ ਗੱਲ ਕੀਤੀ ਜਾਵੇ, ਤਾਂ ਸਾਰੀਆਂ ਏਜੰਸੀਆਂ ਇਸ ਵੇਲੇ ਦਿੱਲੀ ਦੇ ਵਿੱਚ ਪਹੁੰਚੀਆਂ ਹੋਈਆਂ। ਦੂਸਰੇ ਪਾਸੇ ਜੇਕਰ ਜਿਸ ਤਰ੍ਹਾਂ ਕੁਝ ਜਥੇਬੰਦੀਆਂ ਇਸ ਵੇਲੇ ਵਿਰੋਧਤਾ ਕਰਦੀਆਂ ਪਈਆਂ ਨੇ, ਵਿਰੋਧਤਾ ਦਾ ਕਾਰਨ ਇਹ ਬਣਿਆ ਹੋਇਆ ਏ ਕਿ ਉਹ ਇਹ ਮੰਨਦੀਆਂ ਪਈਆਂ ਨੇ ਕਿ ਅਜਿਹੇ ਵੀ ਹੋਟਲਸ ਬੁੱਕ ਹੋਏ ਨੇ ਜਿਨ੍ਹਾਂ ਦੀ ਇੱਕ ਦਿਨ ਦਾ ਜਿਹੜਾ ਕਿਰਾਇਆ ਵਾ, ਪੂਰੇ ਪੂਰੇ ਹੋਟਲ ਬੁੱਕ ਕੀਤੇ ਗਏ ਨੇ ਕਿਉਂਕਿ ਸੁਰੱਖਿਆ ਦੇ ਕਾਰਨ ਹੋ ਜਾਂਦੇ ਨੇ।
ਜੀ ਜੀ ਬਿਲਕੁਲ
ਇੱਕ ਦਿਨ ਦਾ ਕਿਰਾਇਆ 2-2 ਲੱਖ ਤੋਂ ਉੱਪਰ ਜਾਂਦਾ ਪਿਆ। ਇਸ ਕਰਕੇ ਜਿਹੜੀਆਂ ਕੁਝ ਜਥੇਬੰਦੀਆਂ ਨੇ ਉਹ ਕਹਿੰਦੇ ਨੇ ਕਿ Punjab ਦੇ ਵਿੱਚ ਜਾਂ ਬਾਕੀ ਸਟੇਟਾਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਲੋਕਾਂ ਨੂੰ ਭੁੱਖਮਰੀ ਦਾ ਸਾਹਮਣਾ ਕਈ ਵਾਰ ਕਰਨਾ ਪੈ ਰਿਹਾ, ਪਰ ਦੂਸਰੇ ਪਾਸੇ ਇਸ ਵੱਡੇ ਪੱਧਰ ਤੇ ਜਿਹੜਾ ਦੇਸ਼ ਦਾ ਪੈਸਾ ਵਾ ਲਗਾਇਆ ਜਾ ਰਿਹਾ, ਇਸ ਕਰਕੇ ਵਿਰੋਧਤਾ ਕੀਤੀ ਜਾ ਰਹੀ ਹੈ।
ਬਿਲਕੁਲ ਲਗਾਇਆ ਜਾ ਰਿਹਾ।
ਜੀ। ਹੂੰ
ਬਿਲਕੁਲ, ਤੁਸੀਂ ਜਿਸ ਤਰ੍ਹਾਂ ਕਿ ਕਹਿ ਰਹੇ ਹੋ ਕਿ ਇਸ G20 ਸੰਮੇਲਨ ਦਾ ਵਿਰੋਧਤਾ ਕੀਤੀ ਜਾ ਰਹੀ ਹੈ, ਦੂਜੇ ਪਾਸੇ ਪੂਰੀ ਦਿੱਲੀ ਜਿਹੜੀ ਉਹ ਬੰਦ ਕੀਤੀ ਗਈ ਹੈ, ਤੇ ਇਸ ਦੇ ਵੀ ਕਿਹੜੇ ਕਿਹੜੇ ਪ੍ਰਭਾਵ ਹੋ ਸਕਦੇ ਆ ਜਿਹੜਾ ਦਿੱਲੀ ਬੰਦ ਕਰ ਦਿੱਤਾ ਗਿਆ ਹੈ?
ਹੂੰ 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 ਦੇਖੋ, ਇਸ ਤਰ੍ਹਾਂ ਵਾ, ਸਭ ਤੋਂ ਪਹਿਲਾਂ ਤਾਂ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਮੈਡਪਮ ਕਨਵੈਨਸ਼ਨ ਸੈਂਟਰ ਦੇ ਵਿੱਚ ਇਹ ਜਿਹੜੀ ਸੰਮੇਲਨ ਵਾ ਉਹ ਚੱਲਦਾ ਪਿਆ ਹੈ।
ਹੂੰ ਜੀ
ਪਰ ਦੂਸਰੇ ਪਾਸੇ ਸੁਰੱਖਿਆ ਦੇ ਮੱਦੇਨਜ਼ਰ ਜਾਂ ਦੂਸਰੇ ਪਾਸੇ ਜੇ ਪੋਜ਼ੀਟਿਵ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਵੱਲੋਂ ਇਸ ਕਰਕੇ ਰੋਡ ਮੈਪਸ ਚੇਂਜ ਕੀਤੇ ਗਏ ਨੇ, ਦਿੱਲੀ ਬੰਦ ਕਰ ਦਿੱਤੀ ਗਈ ਹੈ, ਇੱਕ ਪਾਸਾ ਦਿੱਲੀ ਦਾ ਜਿਸ ਥਾਂ ਤੇ ਇਹ ਸੰਮੇਲਨ ਹੋਣਾ, ਕਿਉਂਕਿ ਪੂਰਾ VIPs ਜਿਹੜਾ ਦੇਸ਼ਾਂ ਵਿਦੇਸ਼ਾਂ ਤੋਂ ਮੁੱਖ ਮਹਿਮਾਨਾਂ ਨੇ ਆਉਣਾ, ਇਸ ਕਰਕੇ ਜੇਕਰ ਅਸੀਂ ਸੁਰੱਖਿਆ ਦੇ ਮੱਦੇਨਜ਼ਰ ਚੱਲ ਕੇ ਚੱਲੀਏ ਤਾਂ ਇਹ ਬਣਦਾ ਵੀ ਹੈ।
ਬਿਲਕੁਲ ਬਿਲਕੁਲ ਜੀ ਜੀ
ਪਰ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕ ਤਾਂ ਇਹੀ ਕਹਿੰਦਾ ਕਿ ਮੈਂ ਆਪਣੀ ਜਿਹੜੀ ਦਿਹਾੜੀ ਆ, ਕੁਝ ਲੋਕ ਸਾਡੇ ਦੇਸ਼ ਦੇ ਵਿੱਚ ਅਜਿਹੇ ਵੀ ਨੇ ਕਿ ਉਹ ਦਿਨ ਦੀ ਦਿਹਾੜੀ ਕਰਦੇ ਨੇ ਤੇ ਰਾਤ ਨੂੰ ਉਸ ਦੀ ਸਬਜ਼ੀ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਰਾਤ ਦਾ ਖਾਣਾ ਬਣਦਾ ਹੈ।
ਜੀ ਬਿਲਕੁਲ, ਸਬਜ਼ੀ ਲੈ ਕੇ, ਬਿਲਕੁਲ
ਤੇ ਜੇਕਰ ਕਿਸੇ ਦਾ ਘਰ ਉਸ ਹਿਸਾਬ ਨਾਲ ਆ ਕਿ ਉਸ ਤੋਂ ਬਾਅਦ 10 ਕਿਲੋਮੀਟਰ ਤੋਂ ਬਾਅਦ ਉਹਨਾਂ ਨੂੰ ਆਟੋ ਜਾਂ ਕੋਈ ਬੱਸ ਸਰਵਿਸ ਮਿਲੂਗੀ, ਤਾਂ ਉਹਨਾਂ ਵਾਸਤੇ ਬਹੁਤ ਹੀ ਇਹ ਸੋਚਣ ਵਾਲਾ ਜਾਂ ਉਹਨਾਂ ਗੰਭੀਰਤਾ ਦਾ ਮੁੱਦਾ ਬਣਿਆ ਹੋਇਆ ਹੈ ਜੀ।
ਬਿਲਕੁਲ। ਕਿਤੇ ਨਾ ਕਿਤੇ ਗੱਲ ਕਰ ਲੈਂਦੇ ਹਾਂ ਨਰਿੰਦਰ ਜੀ ਕਿ G20 ਨੂੰ ਲੈ ਕੇ ਠੀਕ ਹੈ ਇੰਨੇ ਤਿਆਰੀਆਂ ਨੇ, ਸੁਰੱਖਿਆ ਦੇ ਪ੍ਰਬੰਧ ਵਧੀਆ ਕੀਤੇ ਗਏ ਨੇ, ਪਰ ਕਿਤੇ ਨਾ ਕਿਤੇ G20 ਹੁੰਦਾ ਕੀ ਹੈ ਉਹ ਵੀ ਲੋਕਾਂ ਨੂੰ ਜਿਹੜਾ ਹੈ ਕੁਝ ਹੈਗੇ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਤਾਂ ਕੀ ਹੁੰਦਾ G20 ਉਹਦੇ ਤੇ ਦੋ ਸ਼ਬਦ।
ਹੂੰ ਜੀ ਜੀ ਹੂੰ ਹੂੰ ਜੀ ਹੂੰ ਹੂੰ ਦੇਖੋ, ਇਸ ਤਰ੍ਹਾਂ ਹੈ ਕਿ ਪੂਰੇ ਦੇਸ਼ ਦੇ ਵਿੱਚ ਜੇਕਰ ਆਪਾਂ ਗੱਲ UNO ਦੀ ਗੱਲ ਕੀਤੀ ਜਾਵੇ, ਪੂਰੀ ਦੁਨੀਆ ਦੇ ਵਿੱਚ UNO ਬਣੀ ਹੋਈ ਹੈ, ਜਿਸ ਦੇ ਵਿੱਚ ਹਾਲੇ ਵੀ ਕੁਝ ਅਜਿਹੇ ਦੇਸ਼ ਨੇ ਕਿ ਜਿਹੜੇ ਕਿ ਕਹਿੰਦੇ ਕਿ UNO ਦੇ ਵਿੱਚ ਸਾਨੂੰ ਪ੍ਰਮੁੱਖਤਾ ਜਾਂ ਅਸੀਂ ਇਸ ਦੇ ਆਗੂ ਬਣ ਜਾਈਏ।
ਜੀ ਬਿਲਕੁਲ
ਇਸ ਤਰ੍ਹਾਂ ਹੀ ਕਈ ਸਮਿਟਸ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਹੜੀ ਹੈ ਕਿ ਆਪਣੇ ਦੇਸ਼ ਦੀ ਤਾਕਤਵਰ ਦੇ ਹਿਸਾਬ ਦੇ ਨਾਲ ਉਹ ਇੱਕ ਸਮਿਟ ਬਣ ਜਾਂਦੀ ਆ, ਉਸ 'ਤੇ ਸੰਮੇਲਨ ਹੁੰਦੇ ਨੇ, ਉਹ ਦੇਸ਼ ਦੇ ਵਿੱਚ ਉਹ ਤਾਕਤਵਰ ਦੇਸ਼ ਆ ਜਾਂਦੇ ਨੇ।
ਬਿਲਕੁਲ ਜੀ
ਜੇਕਰ G20 ਦੀ ਗੱਲ ਕੀਤੀ ਜਾਵੇ, ਇਸ ਤਰ੍ਹਾਂ ਹੀ G20 ਦਾ ਇੱਕ ਲੀਗ ਬਣੀ ਹੋਈ ਹੈ, ਇੱਕ ਸੰਮੇਲਨ ਹੁੰਦਾ ਹੈ ਜਿਸ ਦੇ ਵਿੱਚ ਤਾਕਤਵਰ ਦੇਸ਼ਾਂ ਦੀ ਲੜੀ ਦੇ ਵਿੱਚ ਇਹ ਹੁੰਦਾ ਹੈ, ਜਿਸ ਦੇ ਵਿੱਚ ਭਾਰਤ ਨੂੰ ਮੌਕਾ ਮਿਲਿਆ। ਜੇਕਰ ਗੱਲ ਕੀਤੀ ਜਾਵੇ ਇਸ ਦੇ ਵਿੱਚ ਕੀ ਕੀ ਹੋਣਾ ਹੈ, ਜੇਕਰ ਦੇਸ਼ ਦੇ ਆਮ, ਜਿਵੇਂ ਅਸੀਂ ਆਮ ਪੜ੍ਹਦੇ ਹਾਂ, ਆਮ ਅਸੀਂ ਜਿਹੜੇ ਸਟੂਡੈਂਟਸ ਦੇਖਦੇ ਹੋਣਗੇ ਉਹ ਇਹ ਪੜ੍ਹਦੇ ਕਿ ਅਸੀਂ IAS ਦੀ ਤਿਆਰੀ ਕਰਨੀ ਹੈ ਜਾਂ PCS ਦੀ ਤਿਆਰੀ ਕਰਨੀ ਹੈ, ਤਾਂ ਉੱਥੇ IAS ਦੀ ਤਿਆਰੀ ਦੇ ਵਿੱਚ ਜ਼ਰੂਰੀ ਇਹ ਨਹੀਂ ਹੁੰਦਾ ਕਿ ਅਸੀਂ ਮੈਥ ਦਾ ਸਵਾਲ ਕਿੰਨੀ ਜਲਦੀ ਕੱਢ ਲਵਾਂਗੇ।
ਜੀ ਬਿਲਕੁਲ, ਕਿੰਨੇ ਚੱਲਦੇ
ਸਾਡੇ ਜਿਹੜੇ ਬੇਸਿਕਸ ਸਾਡੇ ਸਮਾਜ ਨੂੰ ਲੋੜ ਵਾ ਮੁੱਦਿਆਂ ਦੀ ਕੀ ਸਾਨੂੰ ਪਕੜ ਹੈ ਇਹਨਾਂ ਮੁੱਦਿਆਂ ਦੇ ਵਿੱਚ।
ਜੀ ਬਿਲਕੁਲ
ਜੇਕਰ ਸੰਮੇਲਨ ਦੀ ਗੱਲ ਕੀਤੀ ਜਾਵੇ, ਆਰਥਿਕਤਾ ਦੀ ਗੱਲ, ਦੇਸ਼ ਦੀ ਆਰਥਿਕਤਾ ਇਸ ਵੇਲੇ ਕਿਸ ਤਰ੍ਹਾਂ ਦੀ ਹੈ, ਜਲਵਾਯੂ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਲਵਾਯੂ ਤੇ ਬਹੁਤ ਵੱਡਾ ਸਵਾਲ, ਓਜ਼ੋਨ ਲੇਅਰ ਦੀ ਗੱਲ ਕੀਤੀ ਜਾਵੇ ਜਾਂ ਜਿਸ ਤਰ੍ਹਾਂ ਪੌਣ ਪਾਣੀ ਬੁਰਾ ਹਾਲ ਹੁੰਦਾ ਪਿਆ ਉਦਯੋਗਤਾ ਦੇ ਕਾਰਨ, ਜਾਂ ਫਿਰ ਭਾਵੇਂ ਕਿ ਮੋਬਾਈਲ ਰੇਂਜ ਦੀ ਗੱਲ ਕੀਤੀ ਜਾਵੇ, ਟਾਵਰ ਲੱਗਦੇ ਪਏ ਨੇ, ਜਲਵਾਯੂ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਪਿਆ।
ਜੀ ਜੀ ਬਿਲਕੁਲ
ਇਸ ਦੇ ਨਾਲ ਦੀ ਨਾਲ ਹੀ ਸਿੱਖਿਆ ਤੇ ਜਾਂ ਫਿਰ ਜਿਸ ਤਰ੍ਹਾਂ ਪਿਛਲੀ ਵਾਰ ਦੇਸ਼ ਨੇ ਜੋ ਇੱਕ ਕਰੋਨਾ ਮਹਾਮਾਰੀ ਦਾ ਦੌਰ ਦੇਖਿਆ, ਇਹ ਸਾਰੀਆਂ ਟੌਪਿਕਸ ਨੂੰ ਲੈ ਕੇ ਗੱਲਬਾਤ ਹੋਵੇਗੀ ਇਸ G20 ਸੰਮੇਲਨ ਦੇ ਵਿੱਚ।
ਬਿਲਕੁਲ।
ਜੀ
ਨਰਿੰਦਰ, ਤੁਸੀਂ ਬਹੁਤ ਚੰਗੀ ਜਾਣਕਾਰੀ ਸਾਂਝੀ ਕੀਤੀ ਹੈ।
ਜੀ
ਮੇਰੇ ਖਿਆਲ ਤੋਂ ਜਿਨ੍ਹਾਂ ਨੂੰ G20 ਬਾਰੇ ਕੋਈ ਸ਼ੰਕਾ ਹੋਏਗੀ ਵੀ ਕੀ ਹੁੰਦਾ, ਉਹ ਕਲੀਅਰ ਹੋ ਗਿਆ ਹੋਵੇ।
ਹੂੰ ਹੂੰ ਜੀ
ਤੇ ਇੱਕ ਵੱਡੇ ਮੁੱਦੇ ਤੇ ਗੱਲ ਕਰ ਲੈਂਦੇ ਹਾਂ ਕਿ ਅਮਰੀਕਾ ਦੇ ਵਿੱਚ ਫੁੱਟਬਾਲ ਲੀਗ ਕਰਵਾਈ ਜਾ ਰਹੀ ਹੈ, ਪਰ ਉਸਦੇ ਉਹ ਵੀ ਚਰਚਾ ਦਾ ਵਿਸ਼ਾ ਬਣਿਆ, ਵੱਡਾ ਮੁੱਦਾ ਬਣ ਗਿਆ, ਕਿਉਂਕਿ ਉਹਨਾਂ ਦੀ ਜਿਹੜੀ ਥੀਮ ਹੈ, ਬੈਕਡ੍ਰੌਪਸ ਹੋ ਗਏ ਨਾ, ਉਹਦੇ ਉੱਤੇ ਹਰੀ ਸਿੰਘ ਨਲੂਆ ਦੀ ਜਿਹੜੀ ਤਸਵੀਰ ਹੈ, ਜਰਸੀ ਦੇ ਉੱਪਰ ਤਸਵੀਰ ਬਣਾਈ ਗਈ, ਇਹ ਬੜਾ ਵੱਡਾ ਮੁੱਦਾ ਬਣ ਗਿਆ।
ਹੂੰ ਜੀ ਹੂੰ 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 ਦੇਖੋ, ਬਹੁਤ ਹੀ ਪਹਿਲੀ ਗੱਲ ਤਾਂ ਇਹ ਸਾਡੇ Punjab ਦੇ ਲਈ ਬੜੀ ਮਾਣ ਵਾਲੀ ਗੱਲ ਹੈ। ਪਹਿਲਾਂ ਤਾਂ ਇਹ ਗੱਲ ਹੈ ਕਿ Punjab ਦੇ ਲਈ ਨਹੀਂ, ਜੇਕਰ ਤੁਸੀਂ ਆਪਣੇ ਆਪ ਨੂੰ ਉਹ ਪੰਜਾਬੀ ਲਹਿੰਦੇ Punjab ਅਤੇ ਚੜ੍ਹਦੇ Punjab ਦੀ ਗੱਲ ਕਰੋਗੇ ਤਾਂ ਇੱਕ Punjab ਸੀ ਉਸ ਵੇਲੇ, ਜਿਹੜਾ ਕਿ ਹੁਣ ਸੁੰਗੜ ਕੇ ਇੱਕ ਵੱਖਰਾ ਹਰਿਆਣਾ ਹੋ ਗਿਆ, ਵੱਖਰਾ ਲਾਹੌਰ ਹੋ ਗਿਆ, ਵੱਖਰਾ ਹਿਮਾਚਲ ਹੋ ਗਿਆ, ਪਰ ਉਦੋਂ Punjab ਵੱਡਾ Punjab ਹੁੰਦਾ ਸੀਗਾ, ਜਿਸ ਦੇ ਵਿੱਚ ਅੰਗਰੇਜ਼ਾਂ ਦੀ ਇਹ ਨਜ਼ਰ ਹੁੰਦੀ ਸੀ ਕਿ Punjab ਤੇ ਜਿੱਤ ਕਿਵੇਂ ਹਾਸਲ ਕੀਤੀ ਜਾਵੇ।
ਜੀ ਜੀ
ਤੇ Punjab ਦੇ ਵਿੱਚ ਉਸ ਵੇਲੇ ਦੇ ਜਿਹੜੀ ਫੌਜ ਸੀਗੀ, ਹਰੀ ਸਿੰਘ ਨਲੂਆ, ਜਰਨੈਲ ਹਰੀ ਸਿੰਘ ਨਲੂਆ ਜਿਹੜੇ ਸੀਗੇ, ਜਰਨੈਲ ਸੀਗੇ, ਉਹਨਾਂ ਦੀ ਉਹ ਜਰਨੈਲਤਾ ਦੇ ਕਾਰਨ ਪੂਰੀ ਦੁਨੀਆ ਦੇ ਵਿੱਚ ਡੰਕਾ ਸੀਗਾ Punjab ਦੇ ਦਾ ਵੀ Punjab ਨੂੰ ਜਿੱਤਣਾ ਕਿਵੇਂ ਹੈ।
ਜੀ
ਤੇ ਉਹ ਹਰੀ ਸਿੰਘ ਨਲੂਆ ਦਾ ਜੇਕਰ ਵਿਦੇਸ਼ਾਂ ਦੀ ਫੁੱਟਬਾਲ ਲੀਗ ਦੇ ਵਿੱਚ ਲੋਗੋ ਲੱਗ ਜਾਵੇ, ਸਾਈਨ ਫੋਟੋ ਲੱਗ ਜਾਵੇ, ਤਾਂ ਆਪਣੇ ਆਪ ਦੇ ਵਿੱਚ ਹੀ ਪੰਜਾਬੀਆਂ ਲਈ ਬੜੀ ਮਾਣ ਵਾਲੀ ਗੱਲ ਆ। ਤੇ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਹੈ, ਡੈਲਜ਼ ਕਾਊ ਬॉयਜ਼ ਦੀ ਇੱਕ ਟੀਮ ਹੈ, ਲੀਗ ਹੈ, ਜਿਸ ਦੇ ਵਿੱਚ ਕਿ ਇੱਕ ਥੀਮ ਬਣਾਇਆ ਗਿਆ ਹੈ। ਥੀਮ ਦਾ ਨਾਮ ਹੈ ਕਾਰਪੇ ਓਮਨੀਆ। ਇਹ ਥੀਮ ਆ ਤੇ ਥੀਮ ਆਪਣੇ ਆਪ ਦੇ ਵਿੱਚ ਬੜਾ ਵਿਸ਼ੇਸ਼ ਬਣਿਆ ਹੋਇਆ ਹੈ। ਕਿਉਂ? ਕਿਉਂਕਿ ਜੇਕਰ ਇਸ ਦਾ ਅਸੀਂ ਮਤਲਬ ਕੱਢਣ ਦੀ ਕੋਸ਼ਿਸ਼ ਕਰੀਏ ਕਾਰਪੇ ਓਪੀਨੀਆ ਦਾ, ਤਾਂ ਉਸ ਦਾ ਮਤਲਬ ਇਹ ਹੈ ਕਿ ਸਭ ਕੁਝ ਜਿੱਤ ਜਾਣਾ। ਤੇ ਜੇਕਰ ਤੁਸੀਂ ਆਪਣੇ ਆਪ ਦੇ ਵਿੱਚ ਸੋਚ ਕੇ ਦੇਖੋ, ਜਾਂ ਦਰਸ਼ਕਾਂ ਨੂੰ ਅਸੀਂ ਆਖਾਂਗੇ ਕਿ ਇੱਕ ਪਾਸੇ ਥੀਮ ਦਾ ਨਾਮ ਰੱਖਿਆ ਹੈ ਕਾਰਪੇ ਓਮਨੀਆ, ਦੂਸਰੇ ਪਾਸੇ ਹਰੀ ਸਿੰਘ ਨਲੂਆ ਜਰਨੈਲ, Punjab ਦੇ ਜਿਹੜੇ ਆ ਉਸ ਸਮੇਂ ਦੇ ਜਰਨੈਲ ਸੀਗੇ, ਉਹਨਾਂ ਦੀ ਤਸਵੀਰ ਲੱਗਣੀ। ਤੇ ਜਦੋਂ ਥੀਮ ਨੂੰ ਅਸੀਂ ਵਿਸ਼ਲੇਸ਼ਣ ਕਰਦੇ ਹਾਂ ਕਿ ਸਭ ਕੁਝ ਜਿੱਤ ਜਾਣਾ, ਤਾਂ ਉਸ ਵੇਲੇ ਹੁਣ ਜਿਹੜੇ ਬਾਹਰਲੇ ਮੁਲਕਾਂ ਦੇ ਲੋਕ ਆ, ਇਹ ਵੀ ਮੰਨਦੇ ਆ ਕਿ ਜਿਹੜੇ ਜਰਨੈਲ ਸਨ ਹਰੀ ਸਿੰਘ ਨਲੂਆ ਸਾਹਿਬ, ਉਹਨਾਂ ਨੇ ਸਭ ਕੁਝ ਜਿੱਤਿਆ ਹੋਇਆ ਸੀ। ਇਸ ਕਰਕੇ ਥੀਮ ਦੇ ਵਿੱਚ ਇਹ ਲੋਗੋ ਜਰਸੀਆਂ ਤੇ ਬੈਕਡ੍ਰੌਪਸ ਦੇ ਵਿੱਚ ਇਹ ਸਾਈਨ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਮੰਨਦੇ ਆ।
ਬਿਲਕੁਲ, ਅਮਰੀਕਾ ਦੇ ਵਿੱਚ ਇਹ ਬਹੁਤ ਜਦੋਂ ਇਹ ਮੁੱਦਾ ਬਣ ਗਿਆ ਕਿ ਠੀਕ ਹੈ, ਜਰਸੀ ਤੇ ਤਸਵੀਰ ਬਣਾਈ ਗਈ ਹੈ ਜਰਨੈਲ ਹਰੀ ਸਿੰਘ ਨਲੂਆ ਜੀ ਦੀ, ਤਾਂ ਅੱਜ ਦੀ ਜੇ ਮੈਂ ਪੀੜ੍ਹੀ ਦੀ ਗੱਲ ਕਰਾਂ ਨਾ ਕਿ ਲੋਕੀ ਇਸ਼ੂ ਬੜੀ ਛੇਤੀ ਬਣਾ ਲੈਂਦੇ ਨੇ, ਵਿਰੋਧ ਕਰਨ ਲੱਗ ਜਾਂਦੇ ਨੇ, ਚਰਚਾ ਦਾ ਵਿਸ਼ਾ ਬਣ ਜਾਂਦਾ। ਪਰ ਹਰੀ ਸਿੰਘ ਨਲੂਆ ਜਿਹੜੇ ਜਰਨੈਲ ਸਿੰਘ ਸੀਗੇ, ਇਹ ਹੈ ਕੌਣ ਸੀਗੇ ਜੋ ਅੱਜ ਦੇ ਲੋਕਾਂ ਨੂੰ ਨਹੀਂ ਪਤਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜੇਕਰ ਹਰੀ ਸਿੰਘ ਨਲੂਆ ਜੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਅਸੀਂ ਤਸਵੀਰਾਂ ਦੇ ਵਿੱਚ ਜੇਕਰ ਦੇਖਿਆ ਜਾਵੇਗਾ ਤਾਂ ਭਾਵੇਂ ਕਿ ਸਾਡੇ ਹੁਣ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਜੀ ਦੇ ਵੱਲੋਂ ਗਾਣਾ ਗਾਇਆ ਗਿਆ ਸੀ, ਉਸ ਦੇ ਵਿੱਚ ਵੀ ਹਰੀ ਸਿੰਘ ਨਲੂਆ ਦੀ ਗੱਲ ਕੀਤੀ ਗਈ ਸੀ। ਜੇਕਰ ਅਸੀਂ ਆਮ ਲੋਕਾਂ ਦੇ ਸਾਡੇ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ, Punjab ਦੇ ਵਿੱਚ ਮੇਲਿਆਂ ਦਾ ਤਿਉਹਾਰ ਹਮੇਸ਼ਾ ਰਹਿੰਦਾ ਏ, ਤਾਂ ਹਰੀ ਸਿੰਘ ਨਲੂਆ ਦੀ ਤਸਵੀਰ ਅਸੀਂ ਹਮੇਸ਼ਾ ਮਤਲਬ ਸ਼ੇਰ ਦਾ ਜਬਾੜਾ ਖੋਲ੍ਹ ਕੇ ਤਸਵੀਰ ਦੇਖੀ ਹੋਵੇਗੀ। ਸ਼ੇਰ ਦਾ ਜਬਾੜਾ ਇਸ ਕਰਕੇ ਖੋਲ੍ਹਿਆ ਸੀ ਕਿਉਂਕਿ ਉਹਨਾਂ ਦੀ ਸੂਰਬੀਰਤਾ ਦੀ ਨਿਸ਼ਾਨੀ ਆ। ਇੱਕ ਪਾਸੇ ਕੁਝ ਮਹਾਨ ਜਿਹੜੇ ਲੇਖਕ ਨੇ, ਕਾਵਿ ਰਚਨਾ ਵਾਲੇ ਵੀ ਨੇ, ਉਹ ਇਹ ਆਖਦੇ ਨੇ ਕਿ ਉਸ ਵੇਲੇ ਇੱਕ ਰਾਜਾ ਹੁੰਦੇ ਸਨ ਹਰੀ ਸਿੰਘ, ਉਹਨਾਂ ਦੇ ਨਾਮ ਤੋਂ ਇਹ ਨਾਮ ਬਣਿਆ। ਤੇ ਦੂਸਰੇ ਪਾਸੇ ਜੇਕਰ ਮਹਾਰਾਜਾ ਰਣਜੀਤ ਸਿੰਘ ਦੇ ਉਸ ਵੇਲੇ ਦੀ ਗੱਲ ਕੀਤੀ ਜਾਵੇ, ਜਦੋਂ ਦੇਸ਼ ਦੇ ਵਿੱਚ Punjab ਦਾ ਸਾਰੇ ਦੇਸ਼ ਦੇ ਵਿੱਚ ਡੰਕਾ ਵੱਜਦਾ ਸੀ, Punjab ਦੀ ਫੌਜ ਦਾ ਡੰਕਾ ਵੱਜਦਾ ਸੀ, ਉਸ ਵੇਲੇ ਫੌਜ ਦੇ ਜਰਨੈਲ ਸਿੰਘ ਹਰੀ ਸਿੰਘ ਨਲੂਆ, ਤੇ ਉਸ ਵੇਲੇ ਹਰੀ ਸਿੰਘ ਨਲੂਆ ਦੇ ਵੱਲੋਂ ਸ਼ੇਰ ਦਾ ਜਬਾੜਾ ਪਾੜਿਆ ਗਿਆ ਸੀ, ਸ਼ੇਰ ਨੂੰ ਮਾਰਿਆ ਗਿਆ ਸੀ। ਇਸ ਕਰਕੇ ਉਹਨਾਂ ਦੀ ਮਹਾਨਤਾ ਜਿਹੜੀ ਹੈ ਕਿ ਉਹ ਕੁਝ ਅਲਫਾਜ਼ਾਂ ਦੇ ਵਿੱਚ ਨਹੀਂ ਬਿਆਨ ਕਰ ਸਕਦੇ, ਪਰ ਜੇਕਰ ਅੱਜ ਦੀ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਇਸ ਬਾਰੇ ਹਲਕਾ ਜਿਹਾ ਜ਼ਰੂਰ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ। ਜੀ
ਬਿਲਕੁਲ ਨਰਿੰਦਰ ਜੀ, ਅੱਜ ਦੇ ਚਰਚਾ ਵਿੱਚ ਵਿਸ਼ਾ ਦੇ ਵਿੱਚ ਫਿਲਹਾਲ ਇੰਨਾ ਹੀ। ਅੱਜ ਬਹੁਤ ਸੋਹਣੀਆਂ ਜਾਣਕਾਰੀਆਂ ਅਸੀਂ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਹੋ ਸਕਦਾ ਹੈ ਕਿ ਜਿਹੜਾ ਅੱਜ ਦਾ ਯੂਥ ਹੈ, ਜਿਸ ਚੀਜ਼ ਦੀ ਜਾਣਕਾਰੀ ਨਹੀਂ ਸੀ, ਉਹਦੇ ਇਤਿਹਾਸ ਤੇ ਵੀ ਅੱਜ ਚਾਨਣਾ ਕਰਾਇਆ ਗਿਆ। ਤੇ ਅੱਜ ਦੇ ਲਈ ਬਸ ਇੰਨਾ ਹੀ। ਅਸੀਂ ਫਿਰ ਮਿਲਾਂਗੇ ਹੋਰ ਵੱਡੇ ਮੁੱਦਿਆਂ ਦੇ ਨਾਲ ਚਰਚਾ ਦਾ ਵਿਸ਼ਾ ਦੇ ਵਿੱਚ। ਤੁਸੀਂ ਦੇਖਦੇ ਰਹੋ SMZ news.